ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਆ ਜੀ ਸ਼ੇਰ ਤੇ ਚੀਤੇ ਦੀ ਦੋਸਤੀ ਦੀ ਕਹਾਣੀ। ਜੰਗਲ ਦੀ ਗਹਿਰਾਈ ਵਿੱਚ ਇੱਕ ਬਹੁਤ ਸੁੰਦਰ ਘਾਟੀ ਸੀ, ਜਿਸ ਜਿਸ ਵਿੱਚ ਰੁੱਖਾਂ ਦੀ ਛਾਂ ਤੇ ਨਦੀਆਂ ਦਾ ਮਿੱਠਾ ਸੁਰ ਮਿਲ ਕੇ ਇੱਕ ਅਜੀਬ ਸ਼ਾਂਤੀ ਬਣਾਉਂਦੇ ਸਨ। ਇਸ ਘਾਟੀ ਦਾ ਰਾਜਾ ਸ਼ੇਰ ਸਿੰਘਾ ਸੀ, ਤਾਕਤਵਰ, ਨਿਰਭੈਕ ਤੇ ਗੌਰਵਮਈ। ਉਸ ਦੀ ਦਹਾੜ ਦੂਰ ਤੱਕ ਗੂੰਜਦੀ ਸੀ ਤੇ ਜੰਗਲ ਦੇ ਸਾਰੇ ਜਾਨਵਰ ਉਸ ਦਾ ਆਦਰ ਕਰਦੇ ਸਨ। ਪਰ ਸਿੰਘਾ ਦੇ ਮਨ ਵਿੱਚ ਇੱਕ ਖਾਲੀਪਨ ਸੀ। ਉਸ ਦਾ ਕੋਈ ਸੱਚਾ ਦੋਸਤ ਨਹੀਂ ਸੀ। ਦੂਜੇ ਪਾਸੇ ਇੱਕ ਚੀਤਾ ਸੀ, ਜਿਸ ਦਾ ਨਾਂ ਬਘੀਰਾ ਸੀ। ਉਹ ਤੇਜ਼ ਦੌੜਦਾ, ਚੁਸਤ ਤੇ ਬੁੱਧੀਮਾਨ ਸੀ। ਪਰ ਬਘੀਰੇ ਨੂੰ ਵੀ ਅਕਸਰ ਇੱਕੋ ਗੱਲ ਗਿਲਾ ਹੁੰਦਾ ਸੀ, ਮੇਰੀ ਗਤੀ ਤੇ ਚਲਾਕੀ ਦੇ ਕਾਰਨ ਸਭ ਨੂੰ ਡਰਦੇ ਹਨ, ਪਰ ਕੋਈ ਮੇਰੇ ਨਾਲ ਖੇਡਦਾ ਨਹੀਂ ਖੇਡਣਾ ਨਹੀਂ ਚਾਹੁੰਦਾ। ਇੱਕ ਦਿਨ ਜੰਗਲ ਵਿੱਚ ਖੁਸ਼ਕੀ ਪੈ ਗਈ। ਪਾਣੀ ਦੇ ਸਰੋਤ ਸੁੱਕ ਗਏ ਤੇ ਜਾਨਵਰਾਂ ਨੂੰ ਪੀਣ ਲਈ ਪਾਣੀ ਮਿਲ ਨਹੀਂ ਮਿਲ ਰਿਹਾ ਸੀ। ਸ਼ੇਰ ਸਿੰਘਾ ਨੇ ਜੰਗਲ ਦੀ ਸਭਾ ਬੁਲਾਈ। ਸਾਰੇ ਜਾਨਵਰ, ਹਾਥੀ, ਹਿਰਨ, ਬਾਂਦਰ ਤੇ ਪੰਛੀ ਇਕੱਠੇ ਹੋਏ। ਸਿੰਘਾ ਨੇ ਦਹਾੜ ਮਾਰੀ, ਸਾਨੂੰ ਨਵਾਂ ਪਾਣੀ ਦਾ ਸਰੋਤ ਲੱਭਣਾ ਪਵੇਗਾ। ਜਿਸ ਨੇ ਇਹ ਕਾਰਜ ਕੀਤਾ, ਉਸ ਨੂੰ ਮੇਰਾ ਸਦਾ ਦਾ ਸਾਥ ਮਿਲੇਗਾ। ਕਈ ਜਾਨਵਰ ਕੋਸ਼ਿਸ਼ ਕਰਨ ਗਏ, ਪਰ ਕੋਈ ਵੀ ਸਫਲ ਨਾ ਹੋਇਆ। ਤਿੰਨ ਦਿਨ ਬੀਤ ਗਏ। ਚੌਥੇ ਦਿਨ ਚੀਤਾ ਬਘੀਰਾ ਆਇਆ ਤੇ ਕਿਹਾ, ਮੈਂ ਇੱਕ ਪਹਾੜੀ ਪਾਰ ਜਾ ਕੇ ਕੁਝ ਚਮਕਦਾਰ ਵੇਖਿਆ, ਸ਼ਾਇਦ ਉਹ ਪਾਣੀ ਹੋਵੇ। ਸ਼ੇਰ ਸਿੰਘਾ ਨੇ ਗੰਭੀਰ ਆਵਾਜ਼ ਵਿੱਚ ਕਿਹਾ, ਤਾਂ ਫਿਰ ਮੈਂ ਤੇ ਤੂੰ ਇਕੱਠੇ ਚੱਲੀਏ। ਜੇ ਇਹ ਸੱਚ ਹੈ ਤਾਂ ਜੰਗਲ ਦੀ ਜਾਨ ਬਚ ਜਾਵੇਗੀ। ਇਸ ਤਰ੍ਹਾਂ ਦੋਵੇਂ ਰਵਾਨਾ ਹੋਏ। ਰਸਤਾ ਕਾਫ਼ੀ ਮੁਸ਼ਕਲ ਸੀ, ਘਾਟੀਆਂ, ਖੜਕਾਂ ਤੇ ਕੰਡਿਆਂ ਨਾਲ ਭਰਪੂਰ। ਸਿੰਘਾ ਦੀ ਤਾਕਤ ਤੇ ਬਘੀਰਾ ਦੀ ਚੁਸਤੀ ਮਿਲ ਕੇ ਇੱਕ ਬੇਮਿਸਾਲ ਜੋੜੀ ਬਣੀ। ਜਿੱਥੇ ਸਿੰਘਾ ਪੱਥਰ ਹਟਾਉਂਦਾ, ਉੱਥੇ ਬਘੀਰਾ ਰਸਤਾ ਦੇਖ ਕੇ ਦਿਸ਼ਾ ਦੱਸ ਦਿੰਦਾ। ਦੋਵੇਂ ਦੋ ਦਿਨਾਂ ਦੀ ਯਾਤਰਾ ਤੋਂ ਬਾਅਦ ਉਹ ਇੱਕ ਸੁੰਦਰ ਝਰਨੇ ਤੱਕ ਪਹੁੰਚੇ। ਝਰਨਾ ਪਹਾੜਾਂ ਵਿੱਚੋਂ ਚਾਂਦੀ ਵਰਗਾ ਲਹਿਰਾ ਰਿਹਾ ਸੀ। ਦੋਵਾਂ ਦੇ ਚਿਹਰਿਆਂ 'ਤੇ ਖੁਸ਼ੀ ਚਮਕ ਆਈ। ਬਘੀਰਾ ਨੇ ਹੱਸ ਕੇ ਕਿਹਾ, ਸਿੰਘਾ, ਲੱਗਦਾ ਹੈ ਹੁਣ ਜੰਗਲ ਬਚ ਗਿਆ। ਸਿੰਘਾ ਨੇ ਉਸ ਦੀ ਪਿੱਠ 'ਤੇ ਹੌਲੀ ਹੌਲੀ ਤੌਰ 'ਤੇ ਹੱਥ ਮਾਰਿਆ ਤੇ ਕਿਹਾ, ਤੂੰ ਮੇਰਾ ਸੱਚਾ ਸਾਥੀ ਹੈ, ਬਘੀਰਾ। ਤੂੰ ਨਾ ਹੁੰਦਾ ਤਾਂ ਮੈਂ ਇਹ ਕਦੇ ਨਹੀਂ ਲੱਭ ਸਕਦਾ ਸੀ। ਇਹ ਉਹ ਦੋਵੇਂ ਵਾਪਸ ਜੰਗਲ ਆਏ। ਜਦ ਸਾਰੇ ਜਾਨਵਰਾਂ ਨੇ ਪਾਣੀ ਵੇਖਿਆ ਤਾਂ ਖੁਸ਼ੀ ਦੇ ਨਾਅਰੇ ਲੱਗੇ। ਸਿੰਘਾ ਨੇ ਸਭਾ ਵਿੱਚ ਐਲਾਨ ਕੀਤਾ, ਅੱਜ ਤੋਂ ਬਘੀਰਾ ਮੇਰਾ ਸੱਜਾ ਹੱਥ ਤੇ ਮੇਰਾ ਭਰਾ ਹੈ।
ਉਸ ਦਿਨ ਤੋਂ ਜੰਗਲ ਵਿੱਚ ਨਵੀਂ ਦੋਸਤੀ ਦੀ ਸ਼ੁਰੂਆਤ ਹੋਈ, ਇੱਕ ਸ਼ੇਰ ਤੇ ਇੱਕ ਚੀਤੇ ਦੀ। ਪਰ ਕਹਾਣੀ ਇੱਥੇ ਮੁੱਕਦੀ ਨਹੀਂ। ਸਮੇਂ ਦੇ ਨਾਲ ਇਸ ਦੋਸਤੀ ਨੂੰ ਕਈ ਪਰਖਾਂ ਵਿੱਚੋਂ ਲੰਘਣਾ ਪਿਆ। ਜੰਗਲ ਵਿੱਚ ਹੁਣ ਖੁਸ਼ਹਾਲੀ ਆ ਗਈ ਸੀ। ਝਰਨੇ ਦਾ ਪਾਣੀ ਹਰ ਨਦੀ ਤੱਕ ਪਹੁੰਚ ਰਿਹਾ ਸੀ ਤੇ ਸਾਰੇ ਜਾਨਵਰ ਖੁਸ਼ ਸਨ। ਸ਼ੇਰ, ਸਿੰਘਾ ਤੇ ਚੀਤਾ ਬਘੀਰਾ ਹੁਣ ਹਰ ਰੋਜ਼ ਇਕੱਠੇ ਰਹਿੰਦੇ। ਕਦੇ ਨਦੀ ਕਿਨਾਰੇ ਸ਼ਿਕਾਰ ਦੀ ਯੋਜਨਾ ਬਣਾਉਂਦੇ, ਕਦੇ ਬੱਚਿਆਂ ਨਾਲ ਖੇਡਦੇ। ਜੰਗਲ ਦੇ ਹੋਰ ਜਾਨਵਰਾਂ ਲਈ ਇਹ ਦੋਸਤੀ ਇੱਕ ਉਦਾਹਰਨ ਬਣ ਗਈ ਸੀ। ਪਰ ਜਿਵੇਂ ਹਰ ਰੌਸ਼ਨੀ ਦੇ ਨਾਲ ਛਾਂ ਹੁੰਦੀ ਹੈ, ਤਿਵੇਂ ਹੀ ਹਰ ਖੁਸ਼ੀ ਦੇ ਨਾਲ ਕਈ ਵਾਰ ਈਰਖਾ ਵੀ ਪੈਦਾ ਹੋ ਜਾਂਦੀ ਹੈ। ਜੰਗਲ 'ਚ ਇੱਕ ਸਿਆਣਾ ਲੂੰਬੜ ਸੀ, ਨਾਂ ਸੀ ਝਲਕੜ ਝਾਕੜ। ਉਹ ਚਲਾਕ ਤੇ ਮਨ ਵਿੱਚ ਕਾਲਾ ਸੀ। ਉਸ ਨੂੰ ਇਹ ਦੋਸਤੀ ਚੁੱਭਦੀ ਸੀ, ਕਿਉਂਕਿ ਪਹਿਲਾਂ ਉਹ ਸ਼ੇਰ ਦੇ ਬਰਾਬਰ ਵਿੱਚ ਮਸ਼ਵਰਾ ਦੇਣ ਵਾਲਾ ਸੀ, ਪਰ ਹੁਣ ਬਘੀਰਾ ਦੇ ਆਉਣ ਨਾਲ ਉਸ ਦੀ ਮਹੱਤਤਾ ਘਟ ਗਈ ਸੀ। ਇੱਕ ਦਿਨ ਝਾਕੜ ਨੇ ਸੋਚਿਆ, ਜੇ ਮੈਂ ਸ਼ੇਰ ਤੇ ਚੀਤੇ ਵਿੱਚ ਫੁੱਟ ਪਾ ਦਿਆਂ ਤਾਂ ਸਿੰਘਾ ਮੁੜ ਮੇਰੇ ਵੱਸ ਵਿੱਚ ਆ ਜਾਵੇਗਾ। ਉਹ ਚੁੱਪਕੇ-ਚੁੱਪਕੇ ਚੀਤੇ ਬਘੀਰਾ ਦੇ ਕੋਲ ਗਿਆ ਤੇ ਕਿਹਾ, "ਬਘੀਰਾ ਭਰਾ, ਸੁਣਿਆ ਹੈ ਸਿੰਘਾ ਨੇ ਸਭ ਸਭਾ ਵਿੱਚ ਕਿਹਾ ਕਿ ਇਹ ਪਾਣੀ ਉਸ ਨੇ ਲੱਭਿਆ ਸੀ, ਤੂੰ ਤਾਂ ਸਿਰਫ਼ ਸਾਥੀ ਸੀ। ਇਹ ਸੱਚ ਹੈ?" ਬਘੀਰਾ ਪਹਿਲਾਂ ਤਾਂ ਹੱਸਿਆ, "ਨਹੀਂ, ਮੇਰਾ ਸਿੰਘਾ ਅਜਿਹਾ ਨਹੀਂ ਕਹਿ ਸਕਦਾ।" ਪਰ ਝਾਕੜ ਨੇ ਆਪਣੀ ਚਤੁਰਾਈ ਨਾਲ ਕਿਹਾ, "ਮੈਂ ਤਾਂ ਆਪਣੇ ਕੰਨਾਂ ਨਾਲ ਸੁਣਿਆ। ਤੂੰ ਹੀ ਸੋਚ, ਕੀ ਕਦੇ ਕਿਤੇ ਚੀਤੇ ਨੂੰ ਜੰਗਲ ਦਾ ਹੀਰੋ ਮੰਨਿਆ ਗਿਆ ਹੈ?" ਬਘੀਰੇ ਨੇ ਬਘੀਰੇ ਦੇ ਦਿਲ ਵਿੱਚ ਇੱਕ ਛੋਟੀ ਚੋਟ ਪਈ। ਉਹ ਕੁਝ ਨਹੀਂ ਬੋਲਿਆ। ਪਰ ਰਾਤ ਨੂੰ ਉਸ ਨੇ ਜੰਗਲ ਦੇ ਕਿਨਾਰੇ ਇਕੱਲਾ ਬੈਠ ਕੇ ਸੋਚਿਆ, ਕੀ ਸਿੰਘਾ ਨੇ ਸੱਚਮੁੱਚ ਮੇਰੀ ਮਿਹਨਤ ਭੁਲਾ ਦਿੱਤੀ? ਦੂਜੇ ਦਿਨ ਝਾਕੜ ਸ਼ੇਰ ਸਿੰਘਾ ਕੋਲ ਗਿਆ। ਹੁਣ ਉਸ ਨੇ ਦੂਜੀ ਚਾਲ ਚੱਲੀ। "ਮਹਾਰਾਜ," ਉਸ ਨੇ ਨਮਸਕਾਰ ਕੀਤੀ, "ਮੈਂ ਸੁਣਿਆ ਕਿ ਚੀਤਾ ਬਘੀਰਾ ਕਹਿੰਦਾ ਫਿਰਦਾ ਹੈ ਕਿ ਜੰਗਲ ਦਾ ਪਾਣੀ ਉਸ ਨੇ ਲੱਭਿਆ ਸੀ ਤੇ ਤੁਸੀਂ ਸਿਰਫ਼ ਉਸ ਦੇ ਨਾਲ ਗਏ ਸੀ।" ਸ਼ੇਰ ਸਿੰਘਾ ਗੁੱਸੇ ਵਿੱਚ ਆ ਗਿਆ। ਉਸ ਦੀ ਦਹਾੜ ਜੰਗਲ 'ਚ ਗੂੰਜੀ, "ਕੀ ਉਸ ਨੇ ਇਹ ਕਿਹਾ?" ਝਾਕੜ ਨੇ ਚਲਾਕੀ ਨਾਲ ਝੂਠ ਪੱਕਾ ਕੀਤਾ, "ਹਾਂ ਮਹਾਰਾਜ, ਕਈ ਜਾਨਵਰਾਂ ਨੇ ਸੁਣਿਆ। ਉਹ ਕਹਿੰਦਾ ਹੈ ਕਿ ਹੁਣ ਉਹ ਵੀ ਜੰਗਲ ਦਾ ਰਾਜਾ ਬਣ ਸਕਦਾ ਹੈ।" ਇਹ ਸੁਣ ਕੇ ਸਿੰਘਾ ਦਾ ਦਿਲ ਭਰੀ ਦਿਲ ਭਰਿਆ ਹੋ ਹੋ ਗਿਆ ਭਾਰੀ ਹੋ ਗਿਆ। ਉਸ ਨੇ ਸੋਚਿਆ, ਜਿਸ ਨੂੰ ਮੈਂ ਭਰਾ ਮੰਨਿਆ, ਉਹ ਮੇਰੇ ਪਿੱਛੇ ਐਸਾ ਕਹਿੰਦਾ ਹੈ।
ਦੋਵੇਂ ਦੋਸਤ ਹੁਣ ਅਣਜਾਣੇ ਤੌਰ 'ਤੇ ਇੱਕ ਦੂਜੇ ਤੋਂ ਦੂਰ ਹੋਣ ਲੱਗੇ। ਜਦ ਵੀ ਮਿਲਦੇ, ਪਹਿਲਾਂ ਵਾਲੀ ਹਾਸੀ ਨਾ ਹੁੰਦੀ। ਬਘੀਰਾ ਦੀਆਂ ਅੱਖਾਂ ਵਿੱਚ ਸ਼ੱਕ ਸੀ ਤੇ ਸਿੰਘਾ ਦੇ ਚਿਹਰੇ 'ਤੇ ਤਣਾਅ। ਜੰਗਲ ਦੇ ਜਾਨਵਰਾਂ ਨੇ ਵੀ ਇਹ ਤਬਦੀਲੀ ਮਹਿਸੂਸ ਕੀਤੀ, ਪਰ ਕੋਈ ਕੁਝ ਕਹਿਣ ਦੀ ਹਿੰਮਤ ਨਾ ਕਰਦਾ। ਇੱਕ ਦਿਨ ਸ਼ਿਕਾਰ ਦੇ ਸਮੇਂ ਦੋਵੇਂ ਇੱਕ ਘਾਟੀ ਵਿੱਚ ਫਸ ਗਏ। ਅਚਾਨਕ ਬਘੀਰੇ ਦਾ ਪੈਰ ਫਿਸਲ ਗਿਆ ਤੇ ਉਹ ਖੱਡ ਵਿੱਚ ਡਿੱਗ ਗਿਆ। ਸ਼ੇਰ ਸ਼ੇਰ ਨੇ ਵੇਖਿਆ। ਇੱਕ ਪਲ ਲਈ ਉਸ ਦੇ ਮਨ ਵਿੱਚ ਗੁੱਸਾ ਤੇ ਦੂਜੇ ਪਲ ਲਈ ਪੁਰਾਣੀ ਦੋਸਤੀ ਦੀ ਯਾਦ। ਫਿਰ ਉਸ ਨੇ ਸੋਚਿਆ, ਚਾਹੇ ਜੋ ਵੀ ਹੈ, ਬਘੀਰਾ ਮੇਰਾ ਸਾਥੀ ਹੈ। ਉਸ ਨੇ ਆਪਣੀ ਪੂੰਛ ਨਾਲ ਬਘੀਰਾ ਵੱਲ ਹੱਥ ਵਧਾਇਆ ਤੇ ਜ਼ੋਰ ਲਗਾ ਕੇ ਉਸ ਨੂੰ ਬਾਹਰ ਕੱਢ ਲਿਆ। ਬਘੀਰਾ ਦੀਆਂ ਅੱਖਾਂ ਭਰ ਆਈਆਂ। "ਸਿੰਘਾ, ਤੂੰ ਮੈਨੂੰ ਬਚਾ ਲਿਆ। ਮੈਂ ਤਾਂ ਸੋਚਿਆ ਸੀ ਤੂੰ ਮੈਨੂੰ ਛੱਡ ਦੇਵੇਂਗਾ।" ਸਿੰਘਾ ਨੇ ਗੰਭੀਰ ਆਵਾਜ਼ ਵਿੱਚ ਕਿਹਾ, "ਦੋਸਤੀ ਕਦੇ ਸ਼ੱਕ ਨਾਲ ਨਹੀਂ ਟੁੱਟਦੀ, ਬਘੀਰਾ। ਮੈਂ ਵੀ ਤੇਰੇ ਬਾਰੇ ਕੁਝ ਸੁਣਿਆ ਸੀ, ਪਰ ਹੁਣ ਸਮਝ ਆਈ, ਉਹ ਸਭ ਝੂਠ ਸੀ।" ਇਸੇ ਵੇਲੇ ਝਾਗੜ ਉੱਥੋਂ ਲੰਘ ਰਿਹਾ ਸੀ। ਦੋਵੇਂ ਦੋਸਤਾਂ ਨੇ ਉਸ ਨੂੰ ਫੜ ਲਿਆ। ਬਘੀਰਾ ਨੇ ਕਿਹਾ, "ਤੂੰ ਸਾਡੀ ਦੋਸਤੀ ਵਿੱਚ ਜ਼ਹਿਰ ਮਿਲਾਇਆ ਸੀ, ਝਾਗੜ।" ਝਾਗੜ ਡਰ ਗਿਆ ਤੇ ਕਹਿਣ ਲੱਗਾ, "ਮਾਫ਼ ਕਰ ਦਿਓ ਮਹਾਰਾਜੋ, ਮੈਂ ਈਰਖਾ ਕਰ ਗਿਆ ਸੀ।" ਸ਼ੇਰ ਨੇ ਗਰਜ ਕੇ ਕਿਹਾ, "ਤੂੰ ਜੰਗਲ ਤੋਂ ਬਾਹਰ ਜਾ ਤੇ ਕਦੇ ਮੁੜ ਨਾ ਆਈਂ।" ਝਾਗੜ ਦਮ ਸਟੇੜਿਆ ਭੱਜ ਗਿਆ। ਉਸ ਦਿਨ ਤੋਂ ਸਿੰਘਾ ਤੇ ਬਘੀਰਾ ਦੀ ਦੋਸਤੀ ਹੋਰ ਮਜ਼ਬੂਤ ਹੋ ਗਈ। ਉਸ ਨੇ ਸਹੁੰ ਚੁੱਕੀ ਕਿ ਕੋਈ ਤੀਜਾ ਵਿਅਕਤੀ ਕਦੇ ਉਹਨਾਂ ਵਿੱਚ ਫੁੱਟ ਨਹੀਂ ਪਾ ਸਕੇਗਾ। ਪਰ ਜ਼ਿੰਦਗੀ ਦੀਆਂ ਪਰਖਾਂ ਇੱਥੇ ਖ਼ਤਮ ਨਹੀਂ ਹੋਈਆਂ ਸਨ। ਜੰਗਲ ਦੇ ਪਹਾੜਾਂ ਪਿੱਛੇ ਇੱਕ ਹੋਰ ਰਾਜ ਸੀ, ਜਿੱਥੇ ਇੱਕ ਬੁੱਢਾ ਸ਼ੇਰ ਰਾਜ ਕਰਦਾ ਸੀ, ਜਿਸ ਦਾ ਪੁੱਤਰ ਰੁਦਰ ਬਹੁਤ ਹੀ ਹੰਕਾਰੀ ਸੀ। ਰੁਦਰ ਨੇ ਸੁਣਿਆ ਕਿ ਸਿੰਘਾ ਤੇ ਚੀਤੇ ਦੀ ਜੋੜੀ ਸਭ ਤੋਂ ਤਾਕਤਵਰ ਹੈ। ਉਸ ਨੇ ਐਲਾਨ ਕੀਤਾ, "ਮੈਂ ਸਿੰਘਾ ਨੂੰ ਮੈਦਾਨ ਵਿੱਚ ਹਰਾਵਾਂਗਾ ਤੇ ਜੰਗਲ 'ਤੇ ਕਬਜ਼ਾ ਕਰਾਂਗਾ।" ਇਹ ਐਲਾਨ ਨੇ ਜੰਗਲ ਵਿੱਚ ਨਵਾਂ ਤੂਫ਼ਾਨ ਖੜ੍ਹਾ ਕਰ ਦਿੱਤਾ। ਰੁਦਰ ਦੂਜੇ ਜੰਗਲ ਦਾ ਹੰਕਾਰੀ ਸ਼ੇਰ ਤਾਕਤਵਰ ਗਰੂਰ ਨਾਲ ਭਰਿਆ ਹੋਇਆ ਸੀ। ਉਸ ਨੇ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਤਾਕਤਵਰ ਸ਼ੇਰ ਸਮਝਦਾ ਸੀ। ਜਦੋਂ ਉਸ ਨੇ ਸੁਣਿਆ ਕਿ ਸ਼ੇਰ ਸਿੰਘਾ ਤੇ ਚੀਤਾ ਬਘੀਰਾ ਦੀ ਦੋਸਤੀ ਨੇ ਸਾਰੇ ਜੰਗਲ ਦੇ ਦਿਲ ਜਿੱਤ ਲਏ ਹਨ, ਤਾਂ ਉਸ ਦੇ ਹੰਕਾਰ ਨੂੰ ਬਹੁਤ ਠੇਸ ਪਹੁੰਚੀ। ਉਸ ਨੇ ਆਪਣੇ ਸੈਨਿਕਾਂ ਨੂੰ ਹੁਕਮ ਦਿੱਤਾ, "ਸਿੰਘਾ ਨੂੰ ਸੁਨੇਹਾ ਦੇ ਆਓ ਕਿ ਮੈਂ ਉਸ ਨਾਲ ਮੁਕਾਬਲਾ ਕਰਨਾ ਚਾਹੁੰਦਾ ਹਾਂ। ਜਿਸ ਦਾ ਜੰਗਲ ਜਿੱਤੇਗਾ, ਉਹੀ ਅਸਲ ਰਾਜ ਰਾਜਾ ਹੋਵੇਗਾ। ਜਦ ਸੁਨੇਹਾ ਸਿੰਘਾ ਤੱਕ ਪਹੁੰਚਿਆ ਤਾਂ ਉਹ ਗਹਿਰਾਈ ਨਾਲ ਸੋਚ ਵਿੱਚ ਪੈ ਗਿਆ। ਬਘੀਰਾ ਨੇ ਪੁੱਛਿਆ, "ਸਿੰਘਾ, ਕੀ ਤੂੰ ਇਸ ਯੁੱਧ ਵਿੱਚ ਜਾਣਾ ਚਾਹੁੰਦਾ ਹੈ? ਜੰਗਲ ਵਿੱਚ ਸ਼ਾਂਤੀ ਹੈ, ਕਿਸੇ ਨੂੰ ਕਿਸੇ ਨਾਲ ਲੜਨ ਦੀ ਲੋੜ ਨਹੀਂ।" ਸਿੰਘਾ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, "ਮੈਨੂੰ ਯੁੱਧ ਪਸੰਦ ਨਹੀਂ, ਪਰ ਜੇ ਕੋਈ ਮੇਰੇ ਜੰਗਲ ਤੇ ਮੇਰੇ ਸਾਥੀਆਂ ਨੂੰ ਚੁਣੌਤੀ ਦੇਵੇ ਤਾਂ ਚੁੱਪ ਰਹਿਣਾ ਕਾਇਰਤਾ ਹੋਵੇਗੀ।" ਬਘੀਰਾ ਨੇ ਮੋਢੇ ਝਟਕਾਏ ਕਿਹਾ, "ਫਿਰ ਮੈਂ ਵੀ ਤੇਰੇ ਨਾਲ ਹਾਂ। ਦੋਸਤਾਂ ਦੋਸਤਾਂ ਦਾ ਫਰਜ਼ ਹੈ ਕਿ ਉਹ ਇੱਕ ਦੂਜੇ ਨਾਲ ਖੜ੍ਹੇ ਰਹਿਣ।" ਦੋਵਾਂ ਨੇ ਇਕੱਠੇ ਤਿਆਰੀ ਸ਼ੁਰੂ ਕੀਤੀ। ਹਾਥੀਆਂ ਨੇ ਮੈਦਾਨ ਸਾਫ਼ ਕੀਤਾ। ਬਾਂਦਰ ਨੇ ਚੱਟਾਨਾਂ ਤੋਂ ਦੇਖਣ ਲਈ ਉਚਾਈਆਂ ਬਣਾਈਆਂ। ਸਾਰੇ ਜਾਨਵਰਾਂ ਵਿੱਚ ਉਤਸੁਕਤਾ ਸੀ, ਦੋਵੇਂ ਸ਼ੇਰਾਂ ਵਿੱਚੋਂ ਕੌਣ ਜਿੱਤੇਗਾ? ਯੁੱਧ ਦਾ ਦਿਨ ਆ ਗਿਆ। ਸੂਰਜ ਦੀ ਲਾਲੀ ਪਹਾੜਾਂ ਵਿੱਚੋਂ ਝਲਕ ਰਹੀ ਸੀ ਤੇ ਮੈਦਾਨ ਵਿੱਚ ਦੋ ਵੱਡੇ ਸ਼ੇਰ ਸਾਹਮਣੇ ਖੜ੍ਹੇ ਸਨ। ਇੱਕ ਪਾਸੇ ਸਿੰਘਾ, ਜੰਗਲ ਦਾ ਸ਼ਾਂਤ ਪਰ ਨਿਆਂਪ੍ਰਿਆ ਰਾਜਾ, ਤੇ ਦੂਜੇ ਪਾਸੇ ਰੂਦਰ, ਹੰਕਾਰੀ ਤੇ ਗੁੱਸੇ ਨਾਲ ਭਰਿਆ। ਰੂਦਰ ਨੇ ਗਰਜ ਕੇ ਕਿਹਾ, "ਤੂੰ ਆਪਣੇ ਆਪ ਨੂੰ ਰਾਜਾ ਕਹਿੰਦਾ ਹੈ? ਆ ਜਾ, ਅੱਜ ਮੈਂ ਤੈਨੂੰ ਤੇਰੇ ਰਾਜ ਤੋਂ ਵਾਂਝਾ ਕਰਾਂਗਾ।" ਸਿੰਘਾ ਨੇ ਸ਼ਾਂਤ ਪਰ ਗੁੰਝਲਦਾਰ ਆਵਾਜ਼ ਵਿੱਚ ਕਿਹਾ, "ਰਾਜ ਤਾਕਤ ਨਾਲ ਨਹੀਂ, ਨਿਆਂ ਤੇ ਪਿਆਰ ਨਾਲ ਚੱਲਦਾ ਹੈ। ਪਰ ਜੇ ਤੈਨੂੰ ਤਾਕਤ ਦੀ ਕਸੌਟੀ ਚਾਹੀਦੀ ਹੈ ਤਾਂ ਆ।" ਦੋਵੇਂ ਸ਼ੇਰਾਂ ਦੀ ਟੱਕਰ ਨਾਲ ਧਰਤੀ ਕੰਬ ਗਈ, ਧੂੜ ਉੱਡੀ ਤੇ ਜਾਨਵਰਾਂ ਦੇ ਦਿਲ ਧੜਕਣ ਲੱਗੇ। ਕਈ ਵਾਰ ਰੂਦਰ ਹੱਥੀਂ ਭਾਰੀ ਪਿਆ, ਕਈ ਵਾਰ ਸਿੰਘਾ ਨੇ ਜਵਾਬੀ ਦਹਾੜ ਨਾਲ ਉਸ ਨੂੰ ਪਿੱਛੇ ਧੱਕ ਦਿੱਤਾ। ਇਸ ਦੌਰਾਨ ਚੀਤਾ ਬਘੀਰਾ ਜੰਗਲ ਦੇ ਕਿਨਾਰੇ ਖੜ੍ਹਾ ਸਭ ਕੁਝ ਦੇਖ ਰਿਹਾ ਸੀ। ਉਸ ਨੂੰ ਉਸ ਨੂੰ ਚਿੰਤਾ ਸੀ ਕਿ ਕਿਤੇ ਸਿੰਘਾ ਨੂੰ ਚੋਟ ਨਾ ਲੱਗੇ। ਉਸ ਨੇ ਸੋਚਿਆ, ਜੇ ਲੋੜ ਪਈ ਤਾਂ ਮੈਂ ਆਪਣੀ ਜਾਨ ਵੀ ਦੇ ਦੇਵਾਂਗਾ। ਯੁੱਧ ਲੰਮਾ ਚੱਲਦਾ ਗਿਆ। ਰੂਦਰ ਨੇ ਧੋਖਾ ਦੇ ਕੇ ਸਿੰਘਾ 'ਤੇ ਅਚਾਨਕ ਪੱਥਰ ਸੁੱਟਿਆ, ਜੋ ਉਸ ਦੇ ਮੱਥੇ 'ਤੇ ਲੱਗਾ। ਸਿੰਘਾ ਡਿੱਗ ਪਿਆ। ਰੂਦਰ ਨੇ ਹਾਸੀ ਹੱਸੀ ਮਾਰ ਕੇ ਕਿਹਾ, "ਹੁਣ ਵੇਖ, ਤੇਰਾ ਅੰਤ ਆ ਗਿਆ ਹੈ।" ਪਰ ਉਸੇ ਸਮੇਂ ਬਘੀਰਾ ਬਿਜਲੀ ਵਾਂਗ ਛਲਾਂਗ ਮਾਰ ਕੇ ਆਇਆ। ਉਸ ਨੇ ਰੂਦਰ ਨੂੰ ਆਪਣੀ ਪੂਰੀ ਗਤੀ ਨਾਲ ਟੱਕਰ ਮਾਰੀ। ਦੋਵੇਂ ਗਿਰੇ, ਪਰ ਬਘੀਰਾ ਨੇ ਹਿੰਮਤ ਨਹੀਂ ਹਾਰੀ। ਉਸ ਨੇ ਆਪਣੇ ਨਸਾਂ ਨਾਲ ਰੂਦਰ ਨੂੰ ਕਾਬੂ।
ਕਾਬੂ ਵਿੱਚ ਕਰ ਲਿਆ। ਰੂਦਰ ਗਰਜਿਆ, "ਚੀਤੇ, ਇਹ ਮੇਰੇ ਤੇ ਸ਼ੇਰ ਦਾ ਮਾਮਲਾ ਹੈ, ਤੂੰ ਵਿਚਕਾਰ ਕਿਉਂ ਆਇਆ?" ਬਘੀਰਾ ਨੇ ਕਿਹਾ, "ਜਦ ਗੱਲ ਮੇਰੇ ਦੋਸਤ ਦੀ ਜਾਨ ਦੀ ਹੋਵੇ ਤਾਂ ਮਾਮਲਾ ਸਿਰਫ਼ ਉਸ ਦਾ ਨਹੀਂ ਰਹਿੰਦਾ।" ਇੱਕ ਭਿਆਨਕ ਲੜਾਈ ਹੋਈ। ਆਖ਼ਿਰਕਾਰ ਬਘੀਰਾ ਨੇ ਰੂਦਰ ਨੂੰ ਮੈਦਾਨ ਵਿੱਚ ਡਿਗਾ ਦਿੱਤਾ। ਪਰ ਉਸ ਵੇਲੇ ਰੂਦਰ ਨੇ ਆਖ਼ਰੀ ਵਾਰ ਆਪਣੇ ਨਹੁੰ ਚਲਾਏ ਤੇ ਬਘੀਰਾ ਦੇ ਪਾਸੇ 'ਤੇ ਗਹਿਰੀ ਚੋਟ ਮਾਰੀ। ਬਘੀਰਾ ਚੀਕਿਆ, ਪਰ ਸਿੰਘਾ ਦੇ ਸਾਹਮਣੇ ਡਿੱਗਣ ਤੋਂ ਪਹਿਲਾਂ ਉਸ ਨੇ ਕਿਹਾ, "ਭਰਾ, ਜੰਗਲ ਬਚ ਗਿਆ, ਹੁਣ ਤੂੰ ਜਿੱਤ ਗਿਆ ਹੈਂ।" ਸਿੰਘਾ ਨੇ ਉਸ ਨੂੰ ਬਾਹਾਂ ਵਿੱਚ ਚੁੱਕ ਲਿਆ। "ਬਘੀਰਾ, ਤੂੰ ਬੋਲ, ਕੁਝ ਕਹਿ।" ਬਘੀਰੇ ਨੇ ਹੌਲੀ ਆਵਾਜ਼ ਵਿੱਚ ਕਿਹਾ, "ਸਿੰਘਾ, ਦੋਸਤੀ ਦਾ ਅਸਲੀ ਮਤਲਬ ਹੈ ਕਿਸੇ ਲਈ ਜਾਨ ਵੀ ਹੱਸ ਕੇ ਦੇ ਦੇਣੀ।" ਇਹ ਕਹਿ ਕੇ ਉਸ ਦੀ ਸਾਹ ਰੁਕ ਗਈ। ਸਿੰਘਾ ਦੀ ਦਹਾੜ ਪਹਾੜਾਂ ਵਿੱਚ ਗੂੰਜੀ, ਸਾਰਾ ਜੰਗਲ ਰੁਕ ਗਿਆ। ਰੂਦਰ ਡਰ ਕੇ ਭੱਜ ਗਿਆ ਤੇ ਕਦੇ ਮੁੜ ਕੇ ਨਾ ਆਇਆ। ਉਸ ਦਿਨ ਸ਼ੇਰ, ਸਿੰਘਾ ਤੇ ਬਘੀਰੇ ਲਈ ਜੰਗਲ ਦੇ ਮੱਧ ਵਿੱਚ ਇੱਕ ਵੱਡਾ ਸਮਾਰਕ ਬਣਾਇਆ, ਦੋਸਤੀ ਦਾ ਪਹਾੜ। ਹਰ ਜਾਨਵਰ ਉੱਥੇ ਜਾ ਕੇ ਸ਼ਰਧਾਂਜਲੀ ਦਿੰਦਾ ਤੇ ਕਹਿੰਦਾ, "ਸੱਚੀ ਦੋਸਤੀ ਕਦੇ ਨਹੀਂ ਮਰਦੀ।" ਸਿੰਘਾ ਨੇ ਕਦੇ ਮੁੜ ਰਾਜਾ ਹੋਣ ਦਾ ਗ਼ਰੂਰ ਨਹੀਂ ਕੀਤਾ। ਉਹ ਹਰ ਫ਼ੈਸਲਾ ਬਘੀਰਾ ਦੇ ਨਾਂ 'ਤੇ ਕਰਦਾ ਸੀ, ਕਹਿੰਦਾ, "ਮੇਰੇ ਨਾਲ ਮੇਰਾ ਦੋਸਤ ਅਜੇ ਵੀ ਹੈ। ਹਵਾ ਵਿੱਚ, ਰੁੱਖਾਂ ਵਿੱਚ ਤੇ ਇਸ ਜੰਗਲ ਦੀ ਹਰ ਧੜਕਣ ਵਿੱਚ।" ਬਘੀਰਾ ਦੇ ਬਲੀਦਾਨ ਤੋਂ ਬਾਅਦ ਜੰਗਲ ਵਿੱਚ ਇੱਕ ਅਜੀਬ ਖ਼ਾਮੋਸ਼ੀ ਛਾ ਗਈ ਸੀ। ਨਦੀ ਦੇ ਪਾਣੀ ਦੀ ਛਲਕ ਵੀ ਹੁਣ ਸੁਣਾਈ ਨਹੀਂ ਦਿੰਦੀ ਸੀ। ਪੰਛੀਆਂ ਦੇ ਗੀਤ ਮੱਧ ਪੈ ਗਏ ਪਏ ਹੋਏ ਸਨ। ਸ਼ੇਰ ਸਿੰਘਾ ਜਦ ਵੀ ਝਰਨੇ ਕੋਲ ਜਾਂਦਾ, ਉਸ ਨੂੰ ਬਘੀਰਾ ਦੀ ਹੱਸੀ, ਉਸ ਦੀ ਚਾਲ ਤੇ ਉਸ ਦਾ ਸ਼ਬਦ ਯਾਦ ਆਉਂਦੇ। ਇੱਕ ਰਾਤ ਸਿੰਘਾ ਚਾਨਣੀ ਰਾਤ ਵਿੱਚ ਝਰਨੇ ਦੇ ਕਿਨਾਰੇ ਬੈਠਾ ਸੀ। ਹਵਾ ਹੌਲੀ-ਹੌਲੀ ਰੁੱਖਾਂ ਦੇ ਪੱਤਿਆਂ ਨੂੰ ਛੂਹ ਰਹੀ ਸੀ। ਉਸ ਨੇ ਆਕਾਸ਼ ਵੱਲ ਵੇਖਿਆ ਤੇ ਹੌਲੀ ਆਵਾਜ਼ ਵਿੱਚ ਕਿਹਾ, "ਬਘੀਰਾ, ਤੂੰ ਜਿੱਥੇ ਵੀ ਹੈਂ, ਸੁਣ, ਮੈਂ ਤੈਨੂੰ ਕਦੇ ਨਹੀਂ ਭੁੱਲਾਂਗਾ।" ਇਸ ਵੇਲੇ ਹਵਾ ਵਿੱਚ ਇੱਕ ਸੁਹਾਵਣਾ ਝੋਂਕਾ ਆਇਆ, ਜਿਵੇਂ ਕਿਸੇ ਨੇ ਉਸ ਦੇ ਕੰਧੇ 'ਤੇ ਹੱਥ ਰੱਖਿਆ ਹੋਵੇ। ਸਿੰਘਾ ਨੂੰ ਮਹਿਸੂਸ ਹੋਇਆ ਜਿਵੇਂ ਬਘੀਰਾ ਉਸ ਦੇ ਨਾਲ ਖੜ੍ਹਾ ਕਹਿ ਰਿਹਾ ਹੋਵੇ, "ਦੋਸਤ, ਦਿਲ ਛੋਟਾ ਨਾ ਕਰ, ਮੇਰੀ ਯਾਦ ਨੂੰ ਦੁੱਖ ਨਾ ਬਣਾ, ਇਸ ਨੂੰ ਤਾਕਤ ਬਣਾ।" ਅਗਲੇ ਸਵੇਰ ਸਿੰਘਾ ਨੇ ਜੰਗਲ ਦੀ ਸਭਾ ਬੁਲਾਈ। ਸਾਰੇ ਜਾਨਵਰ, ਹਾਥੀ, ਹਿਰਨ, ਬਾਂਦਰ, ਮੋਰ ਤੇ ਪੰਛੀ ਇਕੱਠੇ ਹੋਏ। ਸਿੰਘਾ ਉੱਠਿਆ ਤੇ ਕਿਹਾ, "ਮੇਰਾ ਭਰਾ ਭਰਾ ਬਘੀਰਾ ਨੇ ਸਾਨੂੰ ਸਿਖਾਇਆ ਕਿ ਦੋਸਤੀ ਸਿਰਫ਼ ਹਾਸੇ-ਖੇਡੇ ਦੀ ਗੱਲ ਨਹੀਂ ਹੁੰਦੀ। ਇਹ ਇੱਕ ਅਜਿਹਾ ਰਿਸ਼ਤਾ ਹੈ ਜਿਸ ਵਿੱਚ ਆਪਣੀ ਜਾਨ ਦੀ ਜਾਨ ਵੀ ਕੁਰਬਾਨ ਕੀਤੀ ਜਾ ਸਕਦੀ ਹੈ। ਮੈਂ ਚਾਹੁੰਦਾ ਹਾਂ ਕਿ ਅੱਜ ਤੋਂ ਇਹ ਜੰਗਲ ਬਘੀਰਾ ਦਾ ਜੰਗਲ ਕਹਿਲਾਇਆ ਕਹਾਇਆ ਜਾਵੇ, ਤਾਂ ਕਿ ਹਰ ਪੱਤੇ ਨਾਲ ਦੋਸਤੀ ਦੀ ਖੁਸ਼ਬੂ ਆਏ।"
ਸਾਰੇ ਜਾਨਵਰਾਂ ਨੇ ਤਾੜੀਆਂ ਵਜਾਈਆਂ ਤੇ ਖੁਸ਼ੀ ਨਾਲ ਚੀਕੇ, "ਬਘੀਰਾ ਅਮਰ ਹੈ!" ਸਿੰਘਾ ਨੇ ਫਿਰ ਇੱਕ ਨਵੀਂ ਪਰੰਪਰਾ ਸ਼ੁਰੂ ਕੀਤੀ। ਹਰ ਸਾਲ ਬਸੰਤ ਦੇ ਪਹਿਲੇ ਦਿਨ ਦੋਸਤੀ ਦਿਵਸ ਮਨਾਇਆ ਜਾਵੇਗਾ। ਇਸ ਦਿਨ ਕੋਈ ਵੀ ਜਾਨਵਰ ਕਿਸੇ ਨਾਲ ਲੜਾਈ ਨਹੀਂ ਕਰੇਗਾ। ਸਾਰੇ ਇਕੱਠੇ ਖਾਣਾ ਖਾਣਗੇ ਤੇ ਇੱਕ ਦੂਜੇ ਨੂੰ ਗਲੇ ਮਿਲਣਗੇ। ਸਾਲ ਬੀਤਦੇ ਗਏ, ਜੰਗਲ ਖੁਸ਼ਹਾਲ ਹੋ ਗਿਆ। ਜਾਨਵਰਾਂ ਵਿੱਚ ਏਕਤਾ ਵਧੀ ਤੇ ਕਦੇ ਕੋਈ ਝਗੜਾ ਨਾ ਹੋਇਆ। ਛੋਟੇ ਬੱਚਿਆਂ ਨੂੰ ਵੀ ਇਹ ਕਹਾਣੀ ਸੁਣਾਈ ਜਾਂਦੀ ਸੀ, ਜਿਵੇਂ ਸ਼ੇਰ ਤੇ ਚੀਤੇ ਨੇ ਦੋਸਤੀ ਦਾ ਨਾਂ ਉੱਚਾ ਕੀਤਾ। ਪਰ ਸਿੰਘਾ ਦੇ ਦਿਲ ਵਿੱਚ ਬਘੀਰਾ ਦੀ ਕਮੀ ਕਦੇ ਘੱਟ ਨਹੀਂ ਹੋਈ। ਉਹ ਹਰ ਸ਼ਾਮ ਉਸ ਚਟਾਨ 'ਤੇ ਬੈਠਾ ਜਿੱਥੇ ਉਹ ਦੋਵੇਂ ਪਹਿਲੀ ਵਾਰ ਮਿਲੇ ਸਨ। ਕਈ ਵਾਰ ਉਸ ਨੂੰ ਮਹਿਸੂਸ ਹੁੰਦਾ ਜਿਵੇਂ ਬਘੀਰਾ ਉਸ ਦੇ ਨਾਲ ਬੈਠਾ ਹੈ ਤੇ ਕਹਿ ਰਿਹਾ ਹੈ, "ਯਾਦ ਰੱਖ, ਦੋਸਤੀ ਦਿਲਾਂ ਵਿੱਚ ਹੁੰਦੀ ਹੈ, ਦੂਰੀਆਂ ਵਿੱਚ ਨਹੀਂ ਮਰਦੀ।" ਇੱਕ ਦਿਨ ਜੰਗਲ ਵਿੱਚ ਇੱਕ ਨਵਾਂ ਖ਼ਤਰਾ ਆਇਆ। ਇਨਸਾਨੀ ਸ਼ਿਕਾਰੀ ਜਾਲ ਲਗਾ ਰਹੇ ਸਨ। ਸਿੰਘਾ ਨੇ ਜੰਗਲ ਦੀ ਸੁਰੱਖਿਆ ਲਈ ਸਭ ਜਾਨਵਰਾਂ ਨੂੰ ਇਕੱਠਾ ਕੀਤਾ। ਉਸ ਨੇ ਕਿਹਾ, "ਜੇ ਬਘੀਰਾ ਹੁੰਦਾ ਤਾਂ ਉਹ ਅੱਗੇ ਖੜ੍ਹਾ ਖੜ੍ਹਦਾ। ਅੱਜ ਮੈਂ ਉਸ ਦੀ ਤਰ੍ਹਾਂ ਸੋਚਾਂਗਾ, ਬੁੱਧੀ ਤੇ ਦਿਲ ਨਾਲ।" ਉਸ ਨੇ ਚੀਤੇ ਦੇ ਸਿਖਾਏ ਹੁਨਰ ਯਾਦ ਕੀਤੇ: ਤੇਜ਼ੀ ਨਾਲ ਸੋਚਣਾ, ਛਲਾਂਗ ਮਾਰ ਕੇ ਖ਼ਤਰੇ ਨੂੰ ਮੋੜਨਾ। ਉਸ ਨੇ ਬਾਂਦਰ ਨੂੰ ਦਰੱਖਤਾਂ ਤੋਂ ਪੱਤੇ ਸੁੱਟਣ ਲਈ ਕਿਹਾ, ਹਿਰਨਾਂ ਨੂੰ ਜਾਲਾਂ ਦੇ ਨੇੜੇ ਪਹੁੰਚ ਕੇ ਚੇਤਾਵਨੀ ਦੇਣ ਲਈ ਕਿਹਾ ਅਤੇ ਹਾਥੀਆਂ ਨੂੰ ਪਾਣੀ ਦੇ ਛਿੜਕਾਅ ਨਾਲ ਜਾਲ ਢਾਹੁਣ ਲਈ ਕਿਹਾ। ਸਾਰਾ ਜੰਗਲ ਇੱਕ ਟੀਮ ਵਾਂਗ ਕੰਮ ਕਰਨ ਲੱਗਾ। ਕੁਝ ਘੰਟਿਆਂ ਵਿੱਚ ਸਾਰੇ ਸ਼ਿਕਾਰੀ ਭੱਜ ਗਏ। ਸਿੰਘਾ ਨੇ ਜਦ ਜੰਗਲ ਬਚਾਇਆ ਬਚਿਆ ਵੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਆਂਸੂ ਆ ਗਏ। ਉਹ ਚਟਾਨ ਵੱਲ ਵੇਖ ਕੇ ਕਹਿੰਦਾ, "ਬਘੀਰਾ, ਤੂੰ ਅੱਜ ਵੀ ਮੇਰੇ ਨਾਲ ਸੀ। ਤੇਰੇ ਬਿਨਾਂ ਇਹ ਸੰਭਵ ਨਹੀਂ ਸੀ।" ਉਸ ਦੇ ਬੋਲ ਨਾਲ ਹਵਾ ਫਿਰ ਝੂਮ ਉੱਠੀ। ਪੱਤਿਆਂ ਦੀ ਖੜਖੜਾਹਟ ਵਿੱਚ ਜਿਵੇਂ ਕੋਈ ਹੌਲੀ ਆਵਾਜ਼ ਵਿੱਚ ਆਈ, "ਮੈਂ ਕਦੇ ਦੂਰ ਨਹੀਂ ਗਿਆ, ਦੋਸਤ।" ਉਸ ਦਿਨ ਸਿੰਘਾ ਨੇ ਸਮਝ ਲਿਆ ਕਿ ਦੋਸਤੀ ਦਾ ਰੂਪ ਕਦੇ ਖ਼ਤਮ ਨਹੀਂ ਹੁੰਦਾ। ਜੋ ਸੱਚਾ ਦੋਸਤ ਹੁੰਦਾ ਹੈ, ਉਹ ਹਮੇਸ਼ਾ ਸਾਡੇ ਅੰਦਰ, ਸਾਡੀ ਸੋਚ ਵਿੱਚ, ਸਾਡੇ ਹੌਸਲੇ ਵਿੱਚ ਜ਼ਿੰਦਾ ਰਹਿੰਦਾ ਹੈ। ਉਸ ਦੀ ਜ਼ਿੰਦਗੀ ਦਾ ਮਕਸਦ ਹੁਣ ਸਿਰਫ਼ ਰਾਜ ਨਹੀਂ ਸੀ। ਉਹ ਹਰ ਨਵੇਂ ਜਾਨਵਰ ਨੂੰ ਸਿਖਾਉਂਦਾ ਕਿ ਸੱਚੀ ਤਾਕਤ ਕਿਸੇ ਦੀ ਜਾਨ ਲੈਣ ਵਿੱਚ ਨਹੀਂ, ਕਿਸੇ ਲਈ ਆਪਣੀ ਜਾਨ ਦੇਣ ਵਿੱਚ ਹੈ। ਜੰਗਲ ਦੇ ਬੱਚੇ ਜਦ ਖੇਡਦੇ ਸਨ ਤਾਂ ਉਹ ਇੱਕ ਖੇਡ ਖੇਡਦੇ, ਸਿੰਘਾ ਤੇ ਬਘੀਰਾ। ਇੱਕ ਬੱਚਾ ਸ਼ੇਰ ਬਣਦਾ, ਦੂਜਾ ਚੀਤਾ, ਤੇ ਉਹ ਦੋਸਤੀ ਦੀ ਕਸਮ ਖਾਂਦੇ। ਸਿੰਘਾ ਹੱਸ ਕੇ ਸਿੰਘਾ ਹੱਸ ਕੇ ਉਹਨਾਂ ਨੂੰ ਵੇਖਦਾ ਤੇ ਸੋਚਦਾ, "ਬਘੀਰਾ, ਵੇਖ, ਤੇਰਾ ਨਾਮ ਅਜੇ ਵੀ ਜ਼ਿੰਦਾ ਹੈ। ਤੂੰ ਨਹੀਂ ਗਿਆ, ਤੂੰ ਤਾਂ ਹਰ ਦਿਲ ਵਿੱਚ ਵੱਸਦਾ ਹੈਂ।"
ਸਾਲ ਬੀਤਦੇ ਗਏ, ਪਰ ਸਿੰਘਾ ਦੀ ਯਾਦ ਵਿੱਚ ਬਘੀਰਾ ਸਦਾ ਜਿਉਂਦਾ ਰਿਹਾ। ਉਹ ਹੁਣ ਸਿਰਫ਼ ਸਿੰਘਾ ਦਾ ਦੋਸਤ ਨਹੀਂ ਸੀ, ਉਹ ਜੰਗਲ ਦੇ ਹਰ ਜਾਨਵਰ ਦਾ ਪ੍ਰੇਰਨਾਸ਼ੀਲ ਸਾਥੀ ਬਣ ਗਿਆ। ਜੰਗਲ ਦੇ ਨਵੇਂ ਬੱਚਿਆਂ ਨੂੰ ਕਹਾਣੀ ਸੁਣਾਈ ਜਾਂਦੀ ਸੀ, ਇੱਕ ਸ਼ੇਰ ਤੇ ਇੱਕ ਚੀਤੇ ਦੀ ਦੋਸਤੀ ਦੀ ਕਹਾਣੀ। ਇੱਕ ਦੂਜੇ ਲਈ ਆਪਣੀ ਜਾਨ ਤੱਕ ਦੇਣ ਨੂੰ ਤਿਆਰ ਸਨ। ਉਹ ਦੋਸਤੀ ਸਾਡੇ ਹਰ ਦਿਲ ਵਿੱਚ ਵੱਸਦੀ ਹੈ। ਸਿੰਘਾ ਨੇ ਸੋਚਿਆ ਕਿ ਬਘੀਰੇ ਦੀ ਯਾਦ ਵਿੱਚ ਸਿਰਫ਼ ਕਹਾਣੀਆਂ ਤੱਕ ਸੀਮਿਤ ਨਾ ਰੱਖੇ। ਉਸ ਲਈ ਉਸ ਨੇ ਦੋਸਤੀ ਦਾ ਪਹਾੜਾਂ ਨੂੰ ਨਵੀਂ ਸ਼ਕਲ ਦਿੱਤੀ। ਉਸ ਨੇ ਜੰਗਲ ਵਿੱਚ ਇੱਕ ਵੱਡਾ ਮੈਦਾਨ ਬਣਾਇਆ, ਜਿੱਥੇ ਹਰ ਸਾਲ ਦੋਸਤੀ ਦਿਵਸ ਮਨਾਇਆ ਜਾਂਦਾ। ਹਰ ਜਾਨਵਰ ਆਉਂਦਾ, ਛੋਟੇ ਤੋਂ ਛੋਟੇ ਤੇ ਵੱਡੇ, ਹੌਸਲੇਮੰਦ ਤੇ ਡਰਪੋਕ, ਤੇ ਸਿੰਘਾ ਕਹਿੰਦਾ, ਅੱਜ ਦੋਸਤੀ ਦਾ ਤਿਉਹਾਰ ਹੈ। ਬਘੀਰਾ ਸਾਨੂੰ ਸਿਖਾ ਰਿਹਾ ਸਿਖਾ ਗਿਆ ਕਿ ਸੱਚੀ ਦੋਸਤੀ ਕਦੇ ਨਹੀਂ ਮਰਦੀ। ਜੋ ਦਿਲ ਵਿੱਚ ਹੈ, ਉਹ ਸਦਾ ਜਿਉਂਦਾ ਰਹਿੰਦਾ ਹੈ। ਸਾਲਾਂ ਦੌਰਾਨ ਜੰਗਲ ਵਿੱਚ ਅਨੇਕ ਮੁਸ਼ਕਲਾਂ ਆਈਆਂ। ਕਈ ਵਾਰ ਨਵਾਂ ਖ਼ਤਰਾ ਆਇਆ, ਕਈ ਵਾਰ ਜੰਗਲ ਵਿੱਚ ਸੁੱਕੀ ਪੈ ਗਈ, ਪਰ ਸਿੰਘਾ ਹਰ ਸਮੇਂ ਬਘੀਰਾ ਦੀ ਸਿੱਖਿਆ ਤੇ ਯਾਦ ਨਾਲ ਹੀ ਫੈਸਲੇ ਕਰਦਾ। ਉਹ ਸਿੱਖ ਚੁੱਕਿਆ ਸੀ ਕਿ ਦੋਸਤੀ ਤਾਕਤ ਹੈ, ਤਾਕਤ ਦੋਸਤੀ ਵਿੱਚ ਹੈ, ਨਹੀਂ ਕਿ ਹਿੰਸਾ ਵਿੱਚ। ਇੱਕ ਦਿਨ ਜੰਗਲ ਵਿੱਚ ਇੱਕ ਛੋਟਾ ਚੀਤਾ ਭਟਕ ਗਿਆ। ਉਹ ਡਰ ਕੇ ਰੋ ਰਿਹਾ ਸੀ। ਸਿੰਘਾ ਨੇ ਉਸ ਨੂੰ ਹੌਸਲਾ ਦਿੱਤਾ, ਡਰੋ ਨਾ ਛੋਟੇ, ਬਘੀਰਾ ਸਿਖਾ ਗਿਆ ਕਿ ਸਾਡੀ ਤਾਕਤ ਇਕੱਠੇ ਹੋਣ ਵਿੱਚ ਹੈ, ਡਰ ਵਿੱਚ ਨਹੀਂ। ਛੋਟਾ ਚੀਤਾ ਹੱਸਿਆ ਤੇ ਉਸ ਨੇ ਸਿੰਘਾ ਦੇ ਪਿੱਠ 'ਤੇ ਸੱਜਾ ਹੱਥ ਰੱਖਿਆ। ਸਿੰਘਾ ਨੂੰ ਮਹਿਸੂਸ ਹੋਇਆ ਕਿ ਬਘੀਰਾ ਸੱਚਮੁੱਚ ਹਰ ਜਾਨਵਰ ਦੇ ਦਿਲ ਵਿੱਚ ਵੱਸਦਾ ਹੈ। ਉਸ ਦੀ ਯਾਦ, ਉਸ ਦੀ ਹਿੰਮਤ, ਉਸ ਦੀ ਦੋਸਤੀ ਸਦਾ ਜੰਗਲ ਲਈ ਜੰਗਲ ਦਾ ਹਿੱਸਾ ਬਣ ਗਈ। ਜੰਗਲ ਦੇ ਜਾਨਵਰ ਸਿੰਘਾ ਨੂੰ ਰਾਜਾ ਹੀ ਨਹੀਂ ਸਮਝਦੇ ਸਨ, ਉਹ ਉਸ ਨੂੰ ਬਘੀਰਾ ਦੀ ਯਾਦ ਵਾਲਾ ਰਾਜਾ ਮੰਨਦੇ ਸਨ। ਬੱਚੇ ਕਹਾਣੀਆਂ ਸੁਣਦੇ, ਸ਼ੇਰ ਤੇ ਚੀਤੇ ਦੀ ਦੋਸਤੀ, ਜਿਸ ਨੇ ਦਿਲ ਨੂੰ ਜੋੜਿਆ, ਡਰ ਨੂੰ ਹਰਾ ਦਿੱਤਾ ਤੇ ਦੋਸਤੀ ਦੀ ਅਸਲੀ ਤਾਕਤ ਸਿਖਾਈ। ਜਿਵੇਂ ਸੂਰਜ ਪਹਾੜਾਂ ਦੇ ਪਿੱਛੇ ਲੁਕਦਾ ਤੇ ਹਵਾ ਹੌਲੀ-ਹੌਲੀ ਰੁੱਖਾਂ ਵਿੱਚ ਖੇਡਦੀ, ਸਿੰਘਾ ਅਕਸਰ ਉਸ ਦੇ ਝਰਨੇ ਕੋਲ ਬੈਠਦਾ। ਉਹ ਹੌਲੀ ਆਵਾਜ਼ ਵਿੱਚ ਕਹਿੰਦਾ, ਬਘੀਰਾ, ਤੇਰੀ ਦੋਸਤੀ ਸਦਾ ਜਿਉਂਦੀ ਰਹੇਗੀ। ਮੈਂ ਤੇਰੇ ਬਿਨਾਂ ਨਹੀਂ, ਤੇਰੇ ਨਾਲ ਹਰ ਦਿਨ ਜਿਉਂਦਾ ਹਾਂ। ਜੰਗਲ ਸਾਡੀ ਯਾਦ ਨਾਲ ਖੁਸ਼ਹਾਲ ਹੈ। ਜੰਗਲ ਵਿੱਚ ਹਰ ਪੱਤੇ, ਹਰ ਰੁੱਖ, ਹਰ ਪਾਣੀ ਦੀ ਬੂੰਦ ਬਘੀਰਾ ਦੀ ਯਾਦ ਵਾਸਤੇ ਜਿਉਂਦੀ ਸੀ। ਜਾਨਵਰਾਂ ਨੇ ਸਿੱਖਿਆ, ਸੱਚੀ ਦੋਸਤੀ ਕੋਈ ਦੂਰੀ ਨਹੀਂ ਮਾਪਦੀ, ਨਾ ਕੋਈ ਸਮਾਂ, ਨਾ ਕੋਈ ਖ਼ਤਰਾ। ਜੋ ਦਿਲ ਵਿੱਚ ਹੈ, ਉਹ ਅਮਰ ਹੈ। ਸਿੰਘਾ ਦੀ ਅੱਖਾਂ ਵਿੱਚ ਅਮਰ ਦੇ ਪ੍ਰੇਮ ਦੀ ਝਲਕ ਸੀ। ਹੁਣ ਉਹ ਜਾਣਦਾ ਸੀ ਕਿ ਬਘੀਰਾ ਹਰ ਪਲ ਉਸ ਦੇ ਨਾਲ ਹੈ, ਹਵਾ ਵਿੱਚ, ਸੂਰਜ ਦੀ ਰੌਸ਼ਨੀ ਵਿੱਚ ਤੇ ਹਰ ਦਿਲ ਵਿੱਚ। ਅੰਤ ਵਿੱਚ ਜੰਗਲ ਨੇ ਇਹ ਸਿੱਖਿਆ, ਦੋਸਤੀ ਅਮਰ ਹੈ, ਦਿਲਾਂ ਵਿੱਚ ਜੋੜ ਦਿਲਾਂ ਨੂੰ ਜੋੜਦੀ ਹੈ ਤੇ ਹਰ ਮੁਸ਼ਕਲ ਨੂੰ ਹਰਾ ਸਕਦੀ ਹੈ। ਸਿੰਘਾ ਹੱਸ ਕੇ ਜੰਗਲ ਦੇ ਸਾਰੇ ਜਾਨਵਰਾਂ ਖੁਸ਼ੀ ਨਾਲ ਖੇਡਦੇ। ਇਹ ਕਹਾਣੀ ਸਿਰਫ ਪੁਰਾਣੇ ਸਮੇਂ ਦੀ ਨਹੀਂ, ਸਾਡੀ ਹਰ ਪੀੜ੍ਹੀ ਲਈ ਇੱਕ ਸੱਚਾ ਸਬਕ ਹੈ। ਇਹ ਸੀ ਜੀ ਅੱਜ ਦੀ ਚੀਤੇ ਤੇ ਸ਼ੇਰ ਦੀ ਦੋਸਤੀ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਤੇ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।